ਅੱਜ ਦਾ ਇੱਕ ਆਪਰੇਸ਼ਨ ਸੀਪੀ ਸਾਹਿਬ ਦੇ ਮਿਸ਼ਾ ਦਿਸ਼ਾ ਨਿਰਦੇਸ਼ਾਂ ਅਟ ਜਿਹੜਾ ਥਾਣਾ ਡੁਕਰੀ ਦੇ ਏਰੀਆ ਵਿੱਚ 100 ਸਰਵੀਜਿੰਗ ਕੀਤਾ ਗਿਆ ਜੋਨ 2 ਦੇ ਏਰੀਆ ਚ ਤੇ ਅੱਜ ਜਿੱਦਾਂ ਕਿ ਨਿਸ਼ਾਨਦੇਹ ਦਿੱਤੇ ਸੀ ਸੀਪੀ ਸਰ ਨੇ ਇਸ ਨੂੰ ਅਸੀਂ ਥੋੜਾ ਬਲੱਖਣ ਤਰੀਕੇ ਨਾਲ ਕੀਤਾ ਜਿਹਦੇ ਵਿੱਚ ਅਸੀਂ ਨਾਕੇ ਸਾਡੇ ਪਹਿਲਾਂ ਸਟਾਰਟ ਹੋ ਗਏ ਸੀ 3:30 ਵਜੇ ਆਸ-ਪਾਸ ਉਤੋ ਬਾਅਦ ਅਸੀਂ ਟਾਰਗੇਟ ਕੀਤੇ ਜਿਹੜੇ ਬੰਦੇ ਸੀ ਜਿਹੜੇ ਪੀਸ ਦੇ ਕਾਫੀ ਟਾਈਮ ਤੋਂ ਅਸੀਂ ਇਹਨੂੰ ਇਸ ਤੇ ਵਰਕ ਕਰਦਾ ਸੀ ਉਹਨਾਂ ਤੇ ਸਿਵਲ ਕਪੜਿਆਂ 'ਚ ਅਸੀਂ ਬੰਦੇ ਲਾਏ ਬੰਦੇ ਲਾਉਣ ਤੋਂ ਬਾਅਦ ਫਿਰ ਜਦੋਂ ਥੋੜਾ ਜਿਹਾ ਦਿਨ ਚੱਲਿਆ ਤੇ ਫਿਰ ਅਸੀਂ ਸਰਚ ਪ੍ਰੋਸੈਸਿੰਗ ਸ਼ੁਰੂ ਕੀਤਾ ਇਸ ਦੇ ਦੌਰਾਨ ਸਾਨੂੰ ਅੱਜ ਕਾਫੀ ਵਧੀਆ ਕਾਗਜ਼ਾਤ ਵੀ ਮਿਲਿਆ ਜਿਹੜੀ ਅਸੀਂ ਕੰਪਲੂਰ ਬਾਅਦ ਕਰਾਂਗੇ ਅਪੀਸਰ ਕਰਾਂਗੇ ਤੇ ਹੁਣ ਜਿਹੜਾ ਹੈਗਾ ਇਹ ਸਮੇਂਦਾਰਨ ਲੋਕਾਂ ਦਾ ਬੜਾ ਸਾਨੂੰ ਸਾਥ ਮਿਲ ਰਿਹਾ ਤੇ ਲੋਕ ਇਸ ਅਲਾਮਤ ਨੂੰ ਆਪਣੇ ਸਮਾਜ ਚੋਂ ਕੱਢਣਾ ਚਾਹੁੰਦੇ ਨੇ ਆਮ ਲੋਕਾਂ ਦੀ ਮਦਦ ਨਾਲ ਇਹ ਸਾਰਾ ਆਪਰੇਸ਼ਨ ਚੱਲ ਰਿਹਾ ਜਿਹੜੇ ਪਹਿਲੇ ਕਈ ਤਮੰਗੋ ਚੱਲਦਾ ਸੀ ਕਿ ਉਹਨੂੰ ਅੱਜ ਅਸੀਂ ਇਸ ਏਰੀਆ ਨੂੰ ਕੰਪਲੀਟ ਕੀਤਾ। ਸੋ ਤੁਹਾਡੇ ਮਾਧਿਅਮ ਰਾਹੀਂ ਇਹਹੀ ਅਪੀਲ ਕਰਦੇ ਆਂ ਕਿ ਇਸ ਅਲਾਮਤ ਨੂੰ ਆਪਣੇ ਸਮਾਜ ਚੋਂ ਕੱਢਣ ਲਈ ਲੋਕ ਕਰਦੇ ਹੁਣ ਹੋਰ ਵੀ ਲੋਕ ਸਾਡੇ ਆ ਕੇ ਮਦਦ ਕਰਨ ਤੇ ਇਨਫੋਰਮੇਸ਼ਨ ਦੇਣ ਜੋ ਸਾਨੂੰ ਹੁਣ ਫ੍ਰੀਕੁਐਂਟਲੀ ਮਿਲ ਰਹੀ ਹੈ ਤੇ ਇਸੇ ਤਰ੍ਹਾਂ ਅਸੀਂ ਉੱਤੇ ਕੰਮ ਕਰਦੇ ਹੋਏ ਇਹ ਕਾਮਯਾਬੀ ਪਾ ਰਹੇ ਹਾਂ ਸੋ ਧੰਨਵਾਦ ਜੀ ਥੈਂਕ ਯੂ